ਮੈਂ ਕਹਿੰਦਾ ਕੋਈ ਗੱਲ ਬੇਟਾ। ਭਾਜੀ, ਇੱਕ ਮਿੰਟ ਰੁਕਣਾ ਬਸ, ਇੱਕ ਮਿੰਟ।
ਹਾਂ, ਮੈਂ ਸਰ ਜੀ।
350 ਸਾਲਾ ਸ਼ਹੀਦੀ ਸਮਾਗਮ ਮਨਾਏ ਜਾ ਰਹੇ, ਪੰਜਾਬ ਸਰਕਾਰ ਵੱਲੋਂ ਵੀ ਕਰਵਾਏ ਗਏ, ਬੀਬੀ ਕੋਲਾਂ ਜੀ ਭਲਾਈ ਕੇਂਦਰ ਚੈਰੀਟੇਬਲ ਹਸਪਤਾਲ ਵੱਲੋਂ ਵੀ ਕਰਵਾਏ ਜਾ ਰਹੇ, ਤੁਸੀਂ ਪਹੁੰਚੇ, ਕੀ ਕਹਿਣਾ ਚਾਹੋਗੇ?
ਸੋ ਗੁਰੂ ਤੇਗ ਬਹਾਦਰ ਜੀ ਦੇ 350 ਸਾਲ ਜਿਹੜੀ ਸ਼ਹਾਦਤ ਉਹਨਾਂ ਦੀ ਹੋਈ ਸੀਗੀ, ਉਹਨੂੰ ਸਮਰਪਿਤ ਜਿਹੜੇ ਸਮਾਗਮ ਹੋ ਰਹੇ ਨੇ, ਅੱਜ ਬੀਬੀ ਕੋਲਾਂ ਜੀ ਹਸਪਤਾਲ, ਚੈਰੀਟੇਬਲ ਹਸਪਤਾਲ ਦੇ ਵਿੱਚ ਬਾਬਾ ਗੁਰੂ ਇਕਬਾਲ ਜੀ ਦੇ ਇੱਥੇ ਮੈਂ ਆਇਆ ਔਰ ਕੀਰਤਨ ਦਾ ਆਨੰਦ ਮਾਣ ਰਹੇ ਹਾਂ ਬੈਠੇ। ਹੁਣ ਅਸੀਂ ਸਾਈਡ ਤੇ ਆਏ ਥੋੜ੍ਹਾ ਜਿਹਾ ਔਰ ਬੜਾ ਚੰਗਾ ਲੱਗਦਾ ਹੈ, ਕਿਉਂਕਿ ਗੁਰੂ ਜੀ ਨੂੰ ਯਾਦ ਰੱਖਣਾ, ਆਪਣੇ ਸ਼ਹੀਦਾਂ ਨੂੰ ਯਾਦ ਰੱਖਣਾ ਸਾਡੇ ਵਾਸਤੇ ਇਹ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਕੌਮ ਜਿਹੜੀ ਸਾਡੀ ਮੁਸ਼ਕਲਾਂ 'ਚ ਆਈ ਹੋਈ ਹੈ ਤੇ ਇਹ ਅਸੀਂ ਜੇ ਨਹੀਂ ਯਾਦ ਰੱਖਾਂਗੇ ਤੇ ਫਿਰ ਸਾਡੀ ਮੁਸ਼ਕਲਾਂ ਵੱਧ ਸਕਦੀਆਂ ਨੇ। ਸੋ ਜਿਹੜੀ ਕੁਰਬਾਨੀਆਂ ਨੇ, ਜਿਹੜੀ ਉਹਨਾਂ ਦੀ ਸ਼ਹਾਦਤ ਦੇ ਨਾਲ ਸਾਨੂੰ ਜਜ਼ਬਾ ਮਿਲਿਆ, ਜਿਸ ਇੱਕ ਮਰੀ ਹੋਈ ਕੌਮ ਜਿਹੜੀ ਸੀਗੀ ਉਹ ਜਾਗ ਉੱਠੀ ਔਰ ਜਾਗ ਕੇ ਜਿਹੜੇ ਚਮਤਕਾਰ ਕੀਤੇ ਇਹਨਾਂ ਨੇ ਗੁਰੂ ਜੀ ਦੀ, ਮਹਾਰਾਜ ਦੀ ਮਰਜ਼ੀ ਦੇ ਨਾਲ, ਉਹ ਜਿਵੇਂ ਵੱਡਾ ਘੱਲੂਘਾਰਾ ਹੋਇਆ, ਛੋਟਾ ਘੱਲੂਘਾਰਾ ਹੋਇਆ, ਜਿਵੇਂ ਮੋਰਚੇ ਲੱਗੇ, ਜਿਵੇਂ ਨਨਕਾਣਾ ਸਾਹਿਬ ਦਾ ਮੋਰਚਾ ਲੱਗਾ, ਗੁਰੂ ਕੇ ਬਾਗ ਦਾ ਮੋਰਚਾ ਲੱਗਾ, ਜੋ ਸਿੰਘਾਂ ਨੇ ਕੀਤਾ ਉਹ ਗੁਰੂ ਜੀ ਦੀ ਕੁਰਬਾਨੀ ਦਾ ਹੀ ਪ੍ਰਤਾਪ ਸੀਗਾ, ਜਿਹਦੇ ਕਰਕੇ ਸਿੱਖ ਜਿਹੜੇ ਉਹ ਇੰਨਾ ਵੱਡੇ ਜ਼ੁਲਮ ਸਹਿ ਸਕੇ। ਔਰ ਵੱਡੇ ਘੱਲੂਘਾਰੇ ਤੇ ਜਿਵੇਂ ਅਸੀਂ 20 ਤੋਂ 30 ਹਜ਼ਾਰ ਤੱਕ ਸਾਡੇ ਸਿੰਘ ਜਿਹੜੇ ਸੀ ਉਹ ਸ਼ਹੀਦ ਹੋ ਗਏ ਸੀਗੇ, ਤਾਂ ਵੀ ਇਹਨਾਂ ਨੇ ਫਰਵਰੀ ਮਹੀਨੇ 'ਚ ਹੁੰਦਾ ਹੈ ਤੇ ਇਹ ਅਪ੍ਰੈਲ ਮਈ 'ਚ ਜਾ ਕੇ ਸਰਹੰਦ ਤੋਂ ਫਿਰ ਲੜਾਈ ਕਰਦੇ ਨੇ, ਫਿਰ ਅਕਤੂਬਰ 'ਚ ਦੀਵਾਲੀ ਮਨਾਉਂਦੇ ਨੇ, ਦਸੰਬਰ 'ਚ ਅਹਿਮਦ ਸ਼ਾਹ ਅਬਦਾਲੀ ਦੇ ਕੈਦੀ ਇਕੱਠੇ ਕਰਕੇ ਵਾਪਸ ਲਿਆ ਕੇ ਆਪਣੇ ਸ਼੍ਰੀ ਹਰਿਮੰਦਰ ਸਾਹਿਬ ਦੀ ਫਿਰ ਸੇਵਾ ਸ਼ੁਰੂ ਕਰਾਉਂਦੇ ਨੇ। ਸੋ ਇਹ ਜਿਹੜਾ ਜਜ਼ਬਾ ਸਾਰਾ ਕੌਮ 'ਚ ਭਰਿਆ, ਇਹ ਉਹ ਸ਼ਹਾਦਤ ਨੇ ਭਰਿਆ। ਔਰ ਮੈਂ ਆਸ ਕਰਦਾ ਕਿ ਅਸੀਂ ਵੀ ਔਰ ਅੱਜ ਕੱਲ੍ਹ ਦੇ ਬੱਚੇ ਵੀ ਜਿਹੜਾ ਸਾਡਾ ਇਤਿਹਾਸ ਹੈ ਇਹਨੂੰ ਪੜ੍ਹੀਏ ਤਾਂ ਕਿ ਸਾਨੂੰ ਉਸ ਤੋਂ ਸਿੱਖ ਮਿਲ ਸਕੇ।
ਪੰਜਾਬ ਸਰਕਾਰ ਦੇ ਵੱਲੋਂ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ, ਤੁਸੀਂ ਵੀ ਕੀ ਕਹਿਣਾ ਚਾਹੋਗੇ ਕਿ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈ ਬਹੁਤ ਵਧੀਆ ਲੱਗ ਰਿਹਾ ਸੀ?
ਅੱਛਾ ਉਪਰਾਲਾ ਜੀ, ਕਾਫੀ ਦੇਰ ਤੋਂ ਇਹ ਮੰਗ ਸੀ ਕਿ ਅੰਮ੍ਰਿਤਸਰ ਸ਼ਹਿਰ ਨੂੰ, ਵਾਲਡ ਸਿਟੀ ਜਿਹੜੀ ਹੈ, ਉਹਨੂੰ ਪਵਿੱਤਰ ਘੋਸ਼ਿਤ ਕੀਤਾ ਜਾਵੇ, ਲੇਕਿਨ ਜਿਹੜਾ ਕੀਤਾ ਉਹ ਸਿਰਫ ਗਲਿਆਰੇ ਨੂੰ ਕੀਤਾ। ਸੋ ਇੱਕ ਪਹਿਲ ਹੈ ਔਰ ਬਹੁਤ ਚੰਗੀ ਚੀਜ਼ ਹੈ, ਕਿਉਂਕਿ ਲੋਕਾਂ ਦੇ ਦਿਲ 'ਚ ਜਜ਼ਬਾ ਹੈ ਕਿ ਜਿੱਥੇ ਪਵਿੱਤਰ ਸਥਾਨ ਹੋਵੇ ਉੱਥੇ ਇਹੋ ਜਿਹੀ ਖਾਣ ਪੀਣ ਵਾਲੀਆਂ ਚੀਜ਼ਾਂ ਗਲਤ ਨਹੀਂ ਹੋਣੀ ਚਾਹੀਦੀਆਂ। ਸੋ ਬਹੁਤ ਚੰਗਾ ਉਪਰਾਲਾ ਹੈ ਔਰ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ।
ਸਪੀਕਰ ਸਾਹਿਬ ਦਾ ਕਹਿਣਾ ਕਿ ਪਹਿਲਾਂ ਗਲਿਆਰੇ ਤੱਕ ਹੀ ਸੀਮਤ ਸੀ, ਪਰ ਹੁਣ ਵਾਲਡ ਸਿਟੀ ਨੂੰ ਹੀ ਪੂਰਾ ਪਵਿੱਤਰ ਉਹਨਾਂ ਦੇ ਵੱਲੋਂ ਐਲਾਨਿਆ ਗਿਆ ਪਵਿੱਤਰ ਸ਼ਹਿਰ।
ਸੋ ਮੈਨੂੰ ਇਸ ਚੀਜ਼ ਦੀ ਨੌਲੇਜ ਨਹੀਂ ਸੀ ਕਿ ਤੁਸੀਂ ਮੈਨੂੰ ਕਰੈਕਟ ਕਰਤਾ ਹੈ, ਕਿਉਂਕਿ ਜਦੋਂ ਸਾਡਾ ਸੈਸ਼ਨ ਸੀਗਾ ਪਰਸੋਂ, ਉਦਣ ਤੇ ਕੱਲ੍ਹ, ਹਾਂ, ਕੱਲ੍ਹ ਸੈਸ਼ਨ ਸੀਗਾ।
ਜੀ, ਜੀ।
ਸੋ ਕੱਲ੍ਹ ਤੇ ਜਦੋਂ ਉੱਥੇ ਅਨਾਉਂਸਮੈਂਟ ਹੋਈ ਸੀ, ਉੱਥੇ ਤੇ ਸਿਰਫ ਗਲਿਆਰੇ ਦੀ ਹੋਈ ਸੀਗੀ।
ਤੇ ਜੇ ਉਹ ਤੋਂ ਬਾਅਦ ਹੋ ਗਿਆ ਤੇ ਸਾਨੂੰ ਹੋਰ ਖੁਸ਼ੀ ਵਾਲੀ ਗੱਲ ਹੈ, ਬਹੁਤ ਚੰਗੀ ਗੱਲ ਹੈ ਤੇ ਅਸੀਂ ਸ਼ਹਿਰ ਨੂੰ ਪਵਿੱਤਰ ਬਣਾ ਸਕਾਂਗੇ। ਕਾਫੀ ਸਾਰੇ ਫੰਡਸ ਆ ਰਹੇ ਨੇ, ਜਿੱਦਾਂ ਜਿੰਨੀਆਂ ਸੜਕਾਂ ਨੇ, ਜਿੰਨੇ ਸੀਵਰ ਨੇ, ਜਿੰਨੇ ਲਾਈਟਾਂ ਨੇ, ਇਹ ਸਾਰੀਆਂ ਸ਼ਹਿਰ ਦੀਆਂ ਠੀਕ ਹੋ ਜਾਣਗੀਆਂ। ਔਰ ਸਫਾਈ ਦੇ ਪ੍ਰਬੰਧ ਵੀ ਜਿਹੜੇ ਸਾਡੇ ਕੁਝ ਦੇਰ ਤੋਂ ਠੀਕ ਨਹੀਂ ਸੀ ਚੱਲ ਰਹੇ, ਉਹ ਵੀ ਠੀਕ ਹੋਣ ਜਾ ਰਹੇ ਨੇ। ਕੂੜਾ ਕਰਕਟ ਚੁੱਕਣ ਦਾ ਅਰੇਂਜਮੈਂਟ ਬਹੁਤ ਚੰਗਾ ਹੋ ਜਾਏਗਾ। ਇਹ ਸਾਰੇ ਕੰਮ ਬਹੁਤ ਅੱਛੇ ਹੋ ਜਾਣਗੇ। ਇਹ ਕੰਮ ਤੇ ਚਲੋ ਸਰਕਾਰਾਂ ਕਰਦੀਆਂ ਨੇ, ਸਰਕਾਰਾਂ ਕਰਦੀਆਂ ਰਹਿਣਗੀਆਂ, ਪਰ ਜਿਹੜਾ ਗੁਰੂ ਜੀ ਦਾ ਸੰਦੇਸ਼ ਹੈ, ਉਹ ਸਾਡਾ ਫਰਜ਼ ਬਣਦਾ ਕਿ ਜਿਹੜੇ ਅਸੀਂ ਸਮਾਜਿਕ ਲੋਕ ਹਾਂ, ਜਿਹੜੇ ਅਸੀਂ ਧਾਰਮਿਕ ਲੋਕ ਹਾਂ, ਇਹ ਬੱਚਿਆਂ ਤੱਕ ਪਹੁੰਚਾਈਏ। ਜਿਹੜਾ ਇਤਿਹਾਸ ਹੈ ਉਹ ਜ਼ਰੂਰ ਦੱਸੀਏ ਔਰ ਇਤਿਹਾਸ ਤੋਂ ਅਸੀਂ ਗੁਰੂਆਂ ਤੋਂ ਗਾਂਹ ਲੈ ਕੇ ਜਾਈਏ। ਜਿਹੜੇ ਸਾਡੇ ਉਹ 70-80 ਸਾਲ ਨਿਕਲੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਬਾਅਦ, ਸਾਡੇ ਕੋਲ ਜਿਹੜਾ ਟਾਈਮ ਸੀਗਾ, ਬੜਾ ਸਾਡੇ ਵਾਸਤੇ ਕਠਿਨ ਟਾਈਮ ਸੀ ਸਾਡੇ ਵਾਸਤੇ, ਲੇਕਿਨ ਕੌਮ ਜਿਸ ਤਰ੍ਹਾਂ ਲੜੀ, ਜਿਸ ਤਰ੍ਹਾਂ ਖੜ੍ਹੀ ਹੋਈ ਬੜੀ ਵਿਪਰੀਤ ਸਥਿਤੀਆਂ 'ਚ, ਤੇ ਸਾਨੂੰ ਉਹ ਯਾਦ ਕਰਨਾ ਚਾਹੀਦਾ। ਯਾਦ ਕਰਕੇ ਸਾਨੂੰ ਉਤਸ਼ਾਹ ਲੈ ਕੇ ਤੇ ਅੱਜ ਕੱਲ੍ਹ ਦੀ ਜਿਹੜੀਆਂ ਸਾਨੂੰ ਮੁਸ਼ਕਲਾਂ ਆਈਆਂ, ਸਾਨੂੰ ਦੂਰ ਕਰਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਜੀ ਦਾ ਸਮਾਗਮ ਸ਼ਤਾਬਦੀ ਲੈ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਅਪਾਰ ਮਿਹਰਾਂ ਹੋਈਆਂ, ਜੋ 4 ਦਿਨ ਦਾ ਸ਼ਹੀਦੀ ਸ਼ਤਾਬਦੀ 350 ਸਾਲਾ ਅਤੇ 21ਵਾਂ ਜੀ ਦਇਆ ਪ੍ਰਵਾਨ ਸਮਾਗਮ ਮਹਾਂਪੁਰਖ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਹੋਰਾਂ ਵੱਲੋਂ ਬੀਬੀ ਕੋਲਾਂ ਜੀ ਚੈਰੀਟੇਬਲ ਹਸਪਤਾਲ ਦਾ ਸਾਲਾਨਾ ਸਮਾਗਮ ਮਨਾਉਂਦੇ ਰੱਖਿਆ ਗਿਆ ਸੀ। ਅੱਜ ਪਹਿਲੇ ਦਿਨ ਦੇ ਦੀਵਾਨ ਬੜੀ ਚੜ੍ਹਦੀ ਕਲਾ ਦੇ ਨਾਲ ਭਾਈ ਜਗਜੀਤ ਸਿੰਘ ਜੀ ਬੱਬੀਆ ਨੇ ਹਾਜ਼ਰੀਆਂ ਭਰੀਆਂ, ਨੌਵੇਂ ਮਹੱਲੇ ਦੇ ਸ਼ਲੋਕ ਗਾਏ ਗਏ ਅਤੇ ਦਾਸ ਨੇ, ਮਹਾਂਪੁਰਖਾਂ ਨੇ ਕੀਰਤਨ ਕਰਕੇ ਸੰਗਤਾਂ ਨੇ ਬੜਾ ਹੀ ਰਸ ਆਨੰਦ ਮਾਣਿਆ। ਹਜ਼ਾਰਾਂ ਦੀਆਂ ਗਿਣਤੀਆਂ 'ਚ ਸੰਗਤਾਂ ਨੇ ਦਰਸ਼ਨ ਦਿੱਤੇ ਨੇ। ਤਿੰਨ ਦੀਵਾਨ ਬਾਕੀ ਨੇ, ਜਿਹੜੇ ਕੱਲ੍ਹ 4 ਤੋਂ 8 ਬੀਬੀ ਕੋਲਾਂ ਜੀ ਭਲਾਈ ਕੇਂਦਰ ਵਿਖੇ ਸੱਜਣਗੇ, ਜਿਨ੍ਹਾਂ ਵਿੱਚ ਗਿਆਨੀ ਵਿਸ਼ਾਲ ਸਿੰਘ ਜੀ ਮਹਾਂਪੁਰਖ ਅਤੇ ਹੋਰ ਬੇਅੰਤ ਜਥੇ ਹਾਜ਼ਰੀਆਂ ਭਰਨਗੇ। ਪਰਸੋਂ ਸ਼ੁੱਕਰਵਾਰ ਦਾ ਜਿਹੜਾ ਦੀਵਾਨ ਹੈ 28 ਤਰੀਕ ਦਾ, ਉਹ 5 ਤੋਂ 8 ਰਾਗ ਦਰਬਾਰ ਦੇ ਰੂਪ 'ਚ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਦੇ ਵਿੱਚ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਜਿਨ੍ਹਾਂ ਨੂੰ ਸ਼੍ਰੋਮਣੀ ਰਾਗੀ ਦਾ ਅਵਾਰਡ ਦਿੱਲੀ ਕਮੇਟੀ ਨੇ ਦਿੱਤਾ ਸੀ, ਉਹ ਹਾਜ਼ਰੀਆਂ ਭਰ ਰਹੇ ਨੇ। ਭਾਈ ਜਗਰੂਪ ਸਿੰਘ ਜੀ ਹਜ਼ੂਰੀ ਰਾਗੀ, ਜਿਹੜੇ ਰਾਗਾਂ ਦੇ ਮਾਹਰ ਨੇ, ਉਹ ਹਾਜ਼ਰੀਆਂ ਭਰ ਰਹੇ ਨੇ ਹਸਪਤਾਲ, ਉਹਨਾਂ 'ਚ ਵੀ ਦਰਸ਼ਨ ਦੇਣਾ। ਸ਼ਨੀਵਾਰ 4 ਤੋਂ 12 ਗੁਰੂ ਕੇ ਮਹਿਲ ਆਪਾਂ ਭੁੱਲਣਾ ਨਹੀਂ ਹੈਗਾ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਧੂੜੀ ਲਵਾਂਗੇ। 4 ਤੋਂ 12 ਮਹਾਨ ਕੀਰਤਨ ਦਰਬਾਰ ਦੇ ਵਿੱਚ ਗਿਆਨੀ ਪਿੰਦਰਪਾਲ ਸਿੰਘ ਜੀ, ਸਾਰੇ ਬੇਅੰਤ ਮਹਾਂਪੁਰਖ, ਅਕਾਲ ਤਖਤ ਸਾਹਿਬ ਦੇ ਜਥੇਦਾਰ, ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਸਾਹਿਬ ਤੇ ਸਾਰੇ ਮਹਾਂਪੁਰਸ਼ ਕੀਰਤਨ ਦੀਆਂ ਹਾਜ਼ਰੀਆਂ ਭਰ ਰਹੇ ਨੇ। ਆਪ ਜੀ ਸਾਰਿਆਂ ਨੇ ਦਰਸ਼ਨ ਦੇ ਕੇ ਸਾਨੂੰ ਗਰੀਬਾਂ ਨੂੰ ਨਵਾਜਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਖੜ੍ਹੇ ਨੇ ਭਾਈ ਹਰਵਿੰਦਰਪਾਲ ਸਿੰਘ ਜੀ, ਲਿਟਲ ਮਾਸਟਰ ਵੀਰ ਜੀ।
ਤੇ ਇਹ ਹਸਪਤਾਲ ਜਿਹੜਾ ਹੈ ਬੀਬੀ ਕੋਲਾਂ ਜੀ ਚੈਰੀਟੇਬਲ ਹਸਪਤਾਲ, ਉਹਦੀਆਂ ਡਿਊਟੀਆਂ ਟਰਸਟ ਵੱਲੋਂ ਇਹਨਾਂ ਦੀ ਝੋਲੀ 'ਚ ਪਾਈਆਂ ਗਈਆਂ ਹੋਈਆਂ ਨੇ। 21ਵਾਂ, ਇਹ 21ਵਾਂ ਸਾਲਾਨਾ ਸਮਾਗਮ ਹੈ ਜੀ ਦਿਆ ਪ੍ਰਵਾਨ, ਜਿਹੜਾ 350 ਸਾਲਾ ਸ਼ਹੀਦੀ ਸ਼ਤਾਬਦੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਪਵਿੱਤਰ ਚਰਨਾਂ ਦੀ ਸੀਸ ਲੈਣ ਲਈ ਉਹਨੂੰ ਸਮਰਪਿਤ ਕਰਕੇ ਮਨਾ ਰਹੇ ਨੇ।
ਹਾਂਜੀ।
4 ਦਿਨ ਦਾ ਸਮਾਗਮ ਹੈ ਤੇ ਅੱਜ ਤਰੀਕ ਹੈ ਅੱਜ 26 ਹੈ, 27, 28, 29, ਅੱਜ ਪਹਿਲੇ ਦਿਨ ਦਾ ਪ੍ਰੋਗਰਾਮ ਹੋਇਆ, 3 ਦਿਨ ਹੋਰ ਹੋਣਾ।
26।
29 ਦਾ ਪ੍ਰੋਗਰਾਮ ਗੁਰੂ ਕੇ ਮਹਿਲ ਵਿਖੇ ਹੈ, 4 ਵਜੇ ਤੋਂ ਰਾਤੀ 12 ਵਜੇ ਤੱਕ। ਇਹ ਸਤਿਗੁਰੂ ਦੀ ਅਪਾਰ ਕਿਰਪਾ ਹੈ, ਆਪਣੇ ਮੂੰਹੋਂ ਨਹੀਂ ਕਹਿਣਾ ਚਾਹੀਦਾ। ਮੇਰੇ ਖਿਆਲ 'ਚ ਪੰਜਾਬ 'ਚ ਪਹਿਲਾ ਹਸਪਤਾਲ ਹੈ ਜਿੱਥੇ MRI charitable ਹੋਵੇ, ਜਿੱਥੇ ਸੀਟੀ ਸਕੈਨ ਚੈਰੀਟੇਬਲ ਹੋਵੇ, ਜਿੱਥੇ ਤਿੰਨ ਅਲਟਰਾਸਾਊਂਡ ਮਸ਼ੀਨਾਂ ਚੈਰੀਟੇਬਲ, ਈਕੋ ਮਸ਼ੀਨ ਚੈਰੀਟੇਬਲ ਔਰ ਐਕਸਰੇ ਮਸ਼ੀਨ ਚੈਰੀਟੇਬਲ। ਔਰ ਇੰਨਾ ਕੁ ਮਤਲਬ ਇਹ ਜਿਹੜਾ MRI CT scan ਦਾ ਲੱਗਾ ਸੈੱਟ, ਇਹ 8 ਕਰੋੜ ਦਾ ਪ੍ਰੋਜੈਕਟ ਸੀ ਪੂਰਾ। ਸਿਰਫ ਇੱਕੋ ਹੀ ਸੀ ਵੀ ਜਿਹੜਾ ਕੰਮ ਬਾਹਰ 10-12 ਹਜ਼ਾਰ 'ਚ ਹੋ ਰਿਹਾ, ਇੱਥੇ 2126 'ਚ ਚੈਰੀਟੇਬਲ ਦਾ ਮਤਲਬ ਜਿੰਨੀ ਲਾਗਤ ਹੈ ਉਹ ਅਸੀਂ ਇੱਕ ਇੱਕ ਡਾਕਟਰ ਦੀ 6-6, 7-7 ਲੱਖ ਤਨਖਾਹ ਹੈ, ਉਹ ਗੁਣਾਂ ਵਾਲੇ ਬੰਦੇ ਚਾਹੀਦੇ ਹੁੰਦੇ ਨੇ। ਇਹ ਹਸਪਤਾਲ ਦੀਆਂ ਡਿਊਟੀਆਂ ਭਾਈ ਰਵਿੰਦਰਪਾਲ ਸਿੰਘ ਜੀ ਗੁਰੂ ਦੇ ਓਟ ਆਸਰੇ ਨਾਲ ਨਿਭਾ ਰਹੇ ਨੇ। ਔਰ ਇਹੀ ਮਾਰਗ ਸੀ ਗੁਰੂ ਘਰ ਦਾ। ਕਈ ਕਹਿੰਦੇ ਦਵਾਈ ਨਹੀਂ ਲੈਣੀ ਚਾਹੀਦੀ, ਮਤਲਬ ਗੁਰੂ ਹਰਰਾਏ ਸਾਹਿਬ ਨੇ ਆਪ ਦਵਾਖਾਨੇ ਖੋਲ੍ਹੇ ਆ। ਦਵਾਈ ਲੈਣੀ ਹੈ, ਉਹਦੇ ਆਸਰਾ ਉਹਦਾ ਤੱਕਣਾ। ਉਹ ਕੰਮ ਜਿਹੜਾ ਫਿਰ ਹਜ਼ਾਰਾਂ ਵਿੱਚ ਹੈ, ਉਹ ਬਿਲਕੁਲ ਲਾਗਤ ਦੇ ਨਾਲ ਇਸ ਹਸਪਤਾਲ ਬੀਬੀ ਕੋਲਾਂ ਜੀ ਚੈਰੀਟੇਬਲ ਹਸਪਤਾਲ ਕਰਕੇ ਹੋ ਜਾਂਦਾ। ਉਸ ਹਸਪਤਾਲ ਦੀ ਸਾਲ ਬਾਅਦ ਅਸੀਸਾਂ ਲਈਦੀਆਂ। ਜੀ ਦਿਆ ਪ੍ਰਵਾਨ, 4 ਦਿਨਾਂ ਦਾ ਪ੍ਰੋਗਰਾਮ ਅੱਜ 26 ਤਰੀਕ ਦਾ ਲੰਘਿਆ, 27, 28, 29 ਨੂੰ ਸਾਰੀਆਂ ਸੰਗਤਾਂ ਦਰਸ਼ਨ ਦੇਣ। 27 ਤਰੀਕ ਕੱਲ੍ਹ ਭਲਾਈ ਕੇਂਦਰ ਹੋਏਗਾ, 28 ਨੂੰ ਇਸੇ ਹਸਪਤਾਲ ਵਿਖੇ ਹੋਏਗਾ, 29 ਨੂੰ ਗੁਰੂ ਕੇ ਮਹਿਲ। ਆਪ ਜੀ ਮੀਡੀਆ ਦਾ ਵੀ ਧੰਨਵਾਦ, ਤੁਹਾਡੇ ਰਾਹੀਂ ਸਾਰਿਆਂ ਤੱਕ ਸੁਨੇਹਾ ਪਹੁੰਚੇ। ਇਸੇ ਤਰ੍ਹਾਂ ਦਰਸ਼ਨ ਦੇ ਕੇ ਨਿਵਾਜਣਾ ਬੱਚੇ ਨੂੰ, ਕਮੇਟੀ ਨੂੰ, ਟਰਸਟ ਨੂੰ, ਸਾਰਿਆਂ ਨੂੰ ਨਿਵਾਜਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।